ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨਾਲ ਭਾਈ ਮਰਦਾਨਾ ਯਾਤਰਾ ਕਰਦੇ ਕਰਦੇ ਇੱਕ ਗਰੀਬ ਸਿੱਖ ਦੇ ਘਰ ਪਹੁੰਚੇ, ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾ ਕੇ ਉਹ ਸਿੰਘ ਬਹੁਤ ਖੁਸ਼ ਹੋਇਆ ਤੇ ਸਾਰਾ ਪਰਿਵਾਰ ਉਹਨਾਂ ਦੀ ਸੇਵਾ ਵਿੱਚ ਲੱਗ ਗਿਆ। ਕੁੱਲੀ ਭਾਵੇਂ ਕਾਨਿਆਂ ਦੀ ਸੀ, ਪਰ ਫਿਰ ਵੀ ਸਿੰਘ ਨੇ ਹਿੰਮਤ ਜੁਟਾਈ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਬਾਦਸ਼ਾਹ ਜੀ, ਮੈਂ ਜਾਣਦਾ ਹਾਂ ਕਿ ਮੇਰੀ ਕੱਖਾਂ ਦੀ ਕੁੱਲੀ ਤੁਹਾਡੇ ਬੈਠਣ ਦੇ ਕਾਬਲ ਨਹੀਂ ਹੈ, ਪਰ ਜੇਕਰ ਤੁਸੀਂ ਮੇਰੇ ਗਰੀਬ ਦੇ ਘਰ ਚਰਨ ਪਾਏ ਤੇ ਪਾਏ ਨੇ ਤਾਂ ਕਿਰਪਾ ਕਰਕੇ ਮੇਰੇ ਘਰ ਵਿੱਚ ਕੁਝ ਦਿਨ ਰਹੋ। ਤਾਂ ਗੁਰੂ ਸਾਹਿਬ ਜੀ ਨੇ ਸਿੱਖ ਦੀ ਇੱਛਾ ਪੂਰੀ ਕੀਤੀ। ਸਰਦੀਆਂ ਦੀ ਰੁੱਤ ਸੀ, ਤਾਂ ਸਿੱਖ ਨੇ ਆਪਣੇ ਪਿਆਰ ਨੂੰ ਪਰਿਵਾਰ ਨੂੰ ਕਿਹਾ ਕਿ ਸਾਡੇ ਘਰ ਰੱਬ ਦੇ ਬੰਦੇ ਆਏ ਹੋਏ ਹਨ ਤੇ ਅਸੀਂ ਇਹਨਾਂ ਨੂੰ ਬਾਹਰ ਨਹੀਂ ਸੁਆ ਸਕਦੇ। ਇੱਕ ਕੰਮ ਕਰਾਂਗੇ ਕਿ ਅਸੀਂ ਇਹਨਾਂ ਦਾ ਬਿਸਤਰਾ ਘਰ ਦੇ ਅੰਦਰ ਲਗਾਵਾਂਗੇ ਤੇ ਆਪ ਬਾਹਰ ਸੌਂ ਜਾਵਾਂਗੇ। ਤਾਂ ਪਰਿਵਾਰ ਨੇ ਮਿਲ ਕੇ ਗੁਰੂ ਜੀ ਦਾ ਆਸਣ ਅੰਦਰ ਲਾ ਦਿੱਤਾ, ਸੋਹਣੀਆਂ ਸੋਹਣੀਆਂ ਚਾਦਰਾਂ ਪਾ ਦਿੱਤੀਆਂ, ਆਪਣਾ ਤੇ ਆਪਣੇ ਪਰਿਵਾਰ ਦਾ ਬਿਸਤਰਾ ਬਾਹਰ ਲਾ ਦਿੱਤਾ। ਜਦੋਂ ਅੱਧੀ ਰਾਤ ਹੋਈ ਤਾਂ ਅਸਮਾਨ ਵਿੱਚ ਬੱਦਲ ਹੋਇਆ ਤੇ ਬਾਰਿਸ਼ ਹੋਣ ਲੱਗ ਗਈ। ਗੁਰੂ ਜੀ ਆਪਣੇ ਸਿੱਖ ਨੂੰ ਜਾਣ ਬੁੱਝ ਕੇ ਪਰਖ ਰਹੇ ਸੀ। ਛੋਟਾ ਛੋਟਾ ਮੀਂਹ ਪੈਣ ਲੱਗ ਗਿਆ ਤਾਂ ਗਰੀਬ ਨੇ ਸੋਚਿਆ ਕਿ ਮੇਰੀ ਕੱਖਾਂ ਦੀ ਕੁੱਲੀ ਚੋਣ ਨਾ ਲੱਗ ਜਾਵੇ, ਜੇ ਇਸ ਤਰ੍ਹਾਂ ਹੋਇਆ ਤਾਂ ਮੇਰੇ ਗੁਰੂ ਜੀ ਦੀ ਅੱਖ ਖੁੱਲ੍ਹ ਜਾਵੇਗੀ। ਸਿੱਖ ਨੇ ਆਪਣੇ ਪਰਿਵਾਰ ਨੂੰ ਉਠਾਇਆ ਤੇ ਜਿਹੜੀਆਂ ਤਲਾਈਆਂ ਚਾਦਰਾਂ ਉੱਤੇ ਸੁੱਤੇ ਸੀ, ਉਹੀ ਤਲਾਈਆਂ ਉਹਨਾਂ ਨੇ ਕੁੱਲੀ ਉੱਤੇ ਪਾ ਦਿੱਤੀ, ਤਾਂ ਕਿ ਮੀਂਹ ਨਹੀਂ ਰੁਕਿਆ ਤਾਂ ਸਵੇਰੇ ਤੱਕ ਕੁੱਲੀ ਚੋਵੇ ਨਾ। ਰਾਤ ਭਰ ਮੀਂਹ ਆਉਂਦਾ ਰਿਹਾ ਤੇ ਪਰਿਵਾਰ ਨੇ ਰਾਤ ਬਾਹਰ ਮੀਂਹ ਵਿੱਚ ਕੱਟੀ, ਪਰ ਗੁਰੂ ਜੀ ਨੂੰ ਪਤਾ ਨਹੀਂ ਲੱਗਣ ਦਿੱਤਾ। ਪਰ ਜਾਣੀ ਜਾਣ ਸਤਿਗੁਰੂ ਸਭ ਕੁਝ ਵੇਖ ਰਹੇ ਸਨ।
ਜਦੋਂ ਸਵੇਰ ਦੀ ਲੋਅ ਲੱਗਣ ਲੱਗੀ ਤਾਂ ਬਾਰਸ਼ ਬੰਦ ਹੋ ਗਈ ਤਾਂ ਰੋਜ਼ ਦੀ ਤਰ੍ਹਾਂ ਕੜਾਕੇ ਦੀ ਧੁੱਪ ਚੜ੍ਹ ਗਈ ਤੇ ਹੌਲੀ-ਹੌਲੀ ਸੰਗਤਾਂ ਆਉਣ ਲੱਗ ਗਈਆਂ, ਦੀਵਾਨ ਸਜ ਗਏ। ਗੁਰੂ ਜੀ ਨੇ ਸੰਗਤਾਂ ਨੂੰ ਕੀਰਤਨ ਸੁਣਾਇਆ ਤੇ ਸੇਵਕਾਂ ਨੇ ਸੰਗਤਾਂ ਲਈ ਲੰਗਰ ਤਿਆਰ ਕੀਤਾ। ਹੌਲੀ-ਹੌਲੀ ਸੰਗਤ ਜੁੜਦੀ ਰਹੀ ਤੇ ਗੁਰੂ ਜੀ ਦੇ ਉਪਦੇਸ਼ ਸੁਣਦੀ ਰਹੀ। ਜਦੋਂ ਦੁਪਹਿਰ ਦਾ ਵੇਲਾ ਹੋਇਆ ਤਾਂ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੇਵਕਾਂ ਨੂੰ ਹੁਕਮ ਦੇ ਦਿੱਤਾ, ਜਾਓ ਲੰਗਰਾਂ ਵਿੱਚੋਂ ਇੱਕ ਬਲਦੀ ਲੱਕੜ ਲੈ ਕੇ ਆਓ। ਸੇਵਕਾਂ ਨੇ ਲੰਗਰਾਂ ਵਿੱਚੋਂ ਅੱਗ ਲਿਆਂਦੀ ਤਾਂ ਗੁਰੂ ਜੀ ਨੇ ਉਸ ਗਰੀਬ ਸਿੱਖ ਨੂੰ ਕਿਹਾ ਕਿ ਭਾਈ, ਇਸ ਕੁੱਲੀ ਵਿੱਚ ਦੇ ਅੰਦਰੋਂ ਜਿਹੜਾ ਵੀ ਜ਼ਰੂਰੀ ਸਮਾਨ ਹੈ, ਉਸ ਨੂੰ ਬਾਹਰ ਕੱਢ ਲੈ, ਕਿਉਂਕਿ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਤੇ ਜਾਣ ਤੋਂ ਪਹਿਲਾਂ ਅਸੀਂ ਤੇਰੇ ਘਰ ਨੂੰ ਅੱਗ ਲਾ ਕੇ ਜਾਵਾਂਗੇ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਕੋਲ ਖੜ੍ਹੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗੀ। ਬਾਕੀ ਉਸ ਗਰੀਬ ਉੱਤੇ ਹੱਸਣ ਲੱਗੇ ਤੇ ਕਹਿਣ ਲੱਗੇ ਕਿ ਅੱਜ ਤੈਨੂੰ ਸਾਧੂਆਂ ਨੂੰ ਘਰ ਰੱਖਣ ਦਾ ਸਵਾਦ ਆਵੇਗਾ, ਨਾਲੇ ਤਾਂ ਸਾਧੂਆਂ ਨੇ ਤੇਰੇ ਘਰੋਂ ਰੋਟੀ ਖਾਧੀ ਤੇ ਜਾਂਦੇ ਜਾਂਦੇ ਤੇਰਾ ਘਰ ਵੀ ਫੂਕ ਕੇ ਜਾਣਗੇ। ਤਾਂ ਗੁਰੂ ਜੀ ਨੇ ਇੱਕ ਵਾਰ ਫਿਰ ਉਸ ਸਿੱਖ ਨੂੰ ਕਿਹਾ ਕਿ ਭਾਈ, ਅਸੀਂ ਤੇਰਾ ਘਰ ਫੂਕ ਕੇ ਚੱਲੇ ਹਾਂ। ਤਾਂ ਸਿੱਖ ਨੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਮਹਾਰਾਜ, ਮੇਰੇ ਲਈ ਸਭ ਤੋਂ ਜ਼ਰੂਰੀ ਤੁਹਾਡਾ ਨਾਮ ਹੈ, ਉਸ ਨੂੰ ਮੇਰੇ ਹਿਰਦੇ ਵਿੱਚ ਵਸਾ ਦਿਓ। ਤਾਂ ਗੁਰੂ ਜੀ ਨੇ ਸਿੱਖ ਦੀ ਇਹ ਗੱਲ ਸੁਣ ਕੇ ਮਰਦਾਨੇ ਨੂੰ ਹੁਕਮ ਦਿੱਤਾ, ਜਾ ਭਾਈ, ਕੁੱਲੀ ਨੂੰ ਅੱਗ ਲਗਾ ਦੇ। ਤਾਂ ਭਾਈ ਮਰਦਾਨੇ ਨੇ ਉਸ ਕੁੱਲੀ ਉਸ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ। ਕੁਝ ਪਲ ਵਿੱਚ ਅੱਗ ਨੇ ਪੂਰੇ ਘਰ ਨੂੰ ਲਪੇਟ ਲਿਆ ਤੇ ਗਰੀਬ ਸਿੱਖ ਦਾ ਪਰਿਵਾਰ ਹੁਕਮ ਦੇ ਭਾਣੇ ਨੂੰ ਮੰਨਣ ਲੱਗਾ।
ਜਦੋਂ ਘਰ ਸੜ ਕੇ ਸੁਆਹ ਬਣ ਗਿਆ ਤਾਂ ਗੁਰੂ ਸਾਹਿਬ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ, ਤੂੰ ਜਾਣਨਾ ਚਾਹੁੰਦਾ ਹੈਂ ਕਿ ਤੇਰੀ ਕੁੱਲੀ ਨੂੰ ਕਿਉਂ ਸਾੜੀ ਹੈ? ਤਾਂ ਸਿੱਖ ਨੇ ਕਿਹਾ, ਨਹੀਂ, ਮੈਂ ਨਹੀਂ ਜਾਣਨਾ ਚਾਹੁੰਦਾ। ਗੁਰੂ ਜੀ ਨੇ ਫਿਰ ਕਿਹਾ ਕਿ ਭਾਈ, ਤੇਰੀ ਜ਼ਰੂਰਤ ਦਾ ਸਾਰਾ ਸਮਾਨ ਸੀ ਉਸ ਕੁੱਲੀ ਦੇ ਅੰਦਰ, ਤੂੰ ਹਾਲੇ ਵੀ ਨਹੀਂ ਜਾਣਨਾ ਚਾਹੁੰਦਾ ਕਿ ਅਸੀਂ ਕਿਉਂ ਸਾੜੀ ਹੈ? ਕਿਉਂਕਿ ਮੇਰਾ ਜੋ ਕੁਝ ਵੀ ਹੈ ਉਹ ਸਭ ਤੁਹਾਡਾ ਹੈ, ਇਸ ਕਰਕੇ ਮੈਂ ਤੁਹਾਡੇ ਭਾਣੇ ਵਿੱਚ ਹੀ ਖੁਸ਼ ਹਾਂ। ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਂਦੇ ਤਾਂ ਸੰਗਤਾਂ ਨਾਲ ਸੱਤ ਬਚਨ ਕਰਕੇ ਉੱਥੋਂ ਅੱਗੇ ਵੱਲ ਤੁਰ ਪਏ। ਗੁਰੂ ਜੀ ਦੇ ਜਾਣ ਪਿੱਛੋਂ ਜਦੋਂ ਸਿੱਖ ਨੇ ਆਪਣੇ ਘਰ ਦੀ ਰਾਖ ਇਕੱਠੀ ਕੀਤੀ ਤਾਂ ਉਸ ਵਿੱਚੋਂ ਸੋਨੇ ਦੇ ਮੋਹਰਾਂ ਵਾਲੀ ਗਾਗਰ ਨਿਕਲੀ, ਜਿਸ ਨੂੰ ਵੇਖ ਕੇ ਉਸ ਸਿੱਖ ਦਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਕੋਲ ਖੜ੍ਹੀ ਸੰਗਤ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿਣ ਲੱਗ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।